ਗੁਰਦਾਸਪੁਰ ਪਿੰਡ ਬੈਂਸ 'ਚ ਦੇਰ ਰਾਤ ਚੱਲੀਆਂ ਗੋਲੀਆਂ, ਪਿੰਡ 'ਚ ਬਣਿਆ ਸਹਿਮ ਦਾ ਮਾਹੌਲ। ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੇ ਪਿੰਡ ਬੈਂਸ 'ਚ ਦੇਰ ਰਾਤ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਬਾਈਕ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਇੱਕ ਨੌਜਵਾਨ ਦੇ ਘਰ ਦੇ ਬਾਹਰ ਪਹਿਲਾਂ ਤੇਜ਼ ਧਾਰ ਹਥਿਆਰਾਂ ਨਾਲ ਗੇਟ ਤੇ ਹਮਲਾ ਕੀਤਾ। ਉਸ ਤੋਂ ਬਾਅਦ ਗਲੀ ਦੇ ਵਿੱਚ ਹਵਾਈ ਫਾਇਰ ਕੀਤੇ ਅਤੇ ਜਿਸ ਤੋਂ ਬਾਅਦ ਆਸ-ਪਾਸ ਇਲਾਕੇ ਵਿੱਚ ਪੂਰਾ ਸਹਿਮ ਛਾ ਗਿਆ। ਜਾਣਕਾਰੀ ਦਿੰਦਿਆਂ ਪਿੰਡ ਬੈਂਸ ਦੇ ਰਹਿਣ ਵਾਲੇ ਬਲਜੀਤ ਸਿੰਘ ਨੇ ਦੱਸਿਆ ਕਿ ਜਦੋਂ ਉਹ ਕੱਲ੍ਹ ਦੇਰ ਰਾਤ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ 'ਚ ਸੀ ਤਾਂ ਉਸ ਵਕਤ ਉਹ ਆਪਣੇ ਛੋਟੇ ਬੱਚੇ ਦੇ ਨਾਲ ਗਲੀ ਦੇ ਵਿੱਚ ਜਾ ਰਿਹਾ ਸੀ ਤਾਂ ਘਰ ਦੇ ਅੰਦਰ ਜਦ ਦਾਖਲ ਹੁੰਦਾ ਹੈ ਤਾਂ ਬਾਈਕ ਤੇ ਤਿੰਨ ਨੌਜਵਾਨ ਸਵਾਰ ਹੋ ਕੇ ਆਉਂਦੇ ਨੇ ਤੇ ਘਰ ਦੇ ਗੇਟ ਦੇ ਬਾਹਰ ਪਹਿਲਾਂ ਤੇਜ਼ ਤਿਆਰ ਹਥਿਆਰਾਂ ਨਾਲ ਹਮਲਾ ਕਰਦੇ ਹਨ ਤੇ ਉਸ ਨੂੰ ਲਲਕਾਰੇ ਮਾਰਦੇ ਹਨ ਤੇ ਨਾਲ ਹੀ ਉਸ ਤੋਂ ਬਾਅਦ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੰਦੇ ਹਨ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਦੋਰਾਂਗਲਾ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਘਰ ਦੇ ਬਾਹਰ ਪਏ ਖੋਲ ਵੀ ਬਰਾਮਦ ਕਰਦੀ ਹੈ, ਜਿਸ ਤੋਂ ਬਾਅਦ ਦੋਰਾਂਗਲਾ ਦੇ ਇੰਚਾਰਜ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਹਾਲੇ ਇਹ ਜਾਂਚ ਦਾ ਵਿਸ਼ਾ ਹੈ, ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਲਦੀ ਹਮਲਾ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਿੰਘ ਪਿੰਡ ਬੈਂਸ। ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਸ਼ਿਵ ਸਿੰਘ ਜੀ ਦਾ ਪ੍ਰੋਗਰਾਮ ਸੀ, ਕੀਰਤਨ ਚੱਲ ਰਿਹਾ ਸੀ, ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ ਸਵਾ ਕੁ ਦਸ ਵਜੇ ਸਮਾਪਤੀ ਹੋਈ ਹੈ ਤੇ ਅਸੀਂ ਸਮਾਪਤੀ ਕਰਕੇ ਤਕਰੀਬਨ ਪੰਜ ਦਸ ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ। ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ, ਆਵਾਜ਼ ਵੀ ਸੁਣੀ ਆ ਮੈਂ, ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਆ, ਪਿੰਡ ਫਾਇਰ ਹੋ ਗਈ ਆ, ਜਲਦੀ ਆਓ। ਤੇ ਅਸੀਂ ਤਕਰੀਬਨ ਪੰਜ ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਹਾਂ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ। ਤੇ ਦੱਸਣ ਜਿਨ੍ਹਾਂ ਨੇ ਦੇਖਿਆ ਉਹ ਦੱਸਣ ਦੇ ਰਹੇ ਵੀ ਤਿੰਨ ਅਹ, ਲੜਕੇ ਸੀ, ਦੋਵਾਂ ਦੇ ਮੂੰਹ ਬੱਝੇ ਦੇ ਸੀ, ਇੱਕ ਦਾ ਮੂੰਹ ਖੁੱਲ੍ਹਾ ਸੀ। ਤੇ ਉਹ ਇੰਨੇ ਚਿਰ ਤੋਂ ਬਾਅਦ ਤਕਰੀਬਨ ਇੱਕ ਡੇਢ ਮਿੰਟ 'ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਇੱਧਰੋਂ। ਇਹਨਾਂ ਨੇ ਤਕਰੀਬਨ ਚਾਰ ਤੋਂ ਪੰਜ ਰਾਉਂਡ ਜਿਹੜੇ ਫਾਇਰ ਕੀਤੇ ਨੇ, ਦੋ ਰਾਉਂਡ ਦੇ ਜਿਹੜੇ ਛਿੱਕੇ ਨੇ ਉਹ ਮਿਲ ਚੁੱਕੇ ਨੇ। ਪੁਲਿਸ ਟਾਈਮ ਸਿਰ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਹਿਮਿਆ, ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸੇ ਦੇ ਉੱਤੇ ਅਟੈਕ ਕਰਨਾ ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ। ਤੋ ਇਸਮੇਂ ਤੇ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ੍ਹ ਦੇ ਸਹਿਮੇ ਨੇ, ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਹਿਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾ ਨੰਬਰ ਲਗਾ ਦੇਣਗੇ। ਤੇ ਇਸ ਕਰਕੇ ਇਹਨਾਂ ਤੇ ਜੋ ਵੀ ਬਣਦੀ।
ਸਾਡੇ ਵੱਲੋਂ ਇਹ ਮੰਗ ਹੈ ਕਿ ਇਹਨਾਂ ਇਹਨਾਂ ਨੂੰ ਫੜਿਆ ਜਾਏ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬਣਦੀ ਕਾਰਵਾਈ ਹੈ ਤੋਂ ਅੱਗੇ ਤੋਂ, ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਹੈ ਬਿਲਕੁਲ ਭੈਭੀਤ ਨਾ ਰਹਿ ਸਕੇ।
ਆਪਣਾ ਨਾਮ ਬਲਜੀਤ ਸਿੰਘ ਹੈ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀ ਤਕਰੀ- ਤਕਰੀਬਨ ਆਪਾਂ ਸਵਾ ਕੁ ਦਸ ਵਜੇ ਉੱਥੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ ਆਪਣੇ ਦਸ ਵੱਜ ਕੇ ਪੱਚੀ ਛੱਬੀ ਮਿੰਟ ਤੇ ਬਾਹਰ ਨਾ ਆਵਾਜ਼ ਆਈਆਂ ਗਾਲਾਂ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜੀ, ਜਿਹਦੇ ਵਿੱਚ ਨਾਲ ਵਾਈਫ ਸੀ, ਉਹ ਆਪਣੇ ਚਿੰਗਾਂ ਚੁੰਗਾਂ ਮਾਰਨ ਡੈ ਪਏ। ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀ ਕਾਂਡੀ ਮਾਰ ਲਈ ਤੇ ਉਹਨਾਂ ਨੇ ਵਾਹਵਾ ਗਾਲੀ ਗਲੋਚ ਕੀਤੀ, ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਨੇ ਇੱਥੇ, ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ। ਇਹ ਦਸ ਪੱਚੀ ਛੱਬੀ ਤੋਂ ਲੈ ਕੇ ਦਸ ਵਜੇ ਪੱਚੀ ਪੱਚੀ ਛੱਬੀ ਤੋਂ ਲੈ ਕੇ ਸਾਢੇ ਦਸ ਦੇ ਵਿੱਚ ਵਿੱਚ ਦੀ ਗੱਲ ਜੀ। ਹਾਂਜੀ, ਸਵੇਰ ਦੇ ਸੀਸੀਟੀਵੀ ਦੇਖਣ ਦੇ ਜੀ, ਹੁਣ ਮਿਲੀ ਆ, ਮਤਲਬ ਲੱਗਾ ਪਤਾ ਉੱਚੇ ਪਿੰਡ ਵਾਲੇ ਆਪਣੇ ਕਾਠਗੜ੍ਹ ਪਿੰਡ ਵਾਲੇ ਸਾਈਡ ਤੋਂ ਆਏ ਜੀ। ਹੋ ਗਿਆ ਵੇਖੇ, ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਜਿਹਦੇ ਕਲੀਅਰ ਹੋ ਜੀ ਕੌਣ ਕੌਣ ਨਹੀਂ। ਤਿੰਨ ਜਾਣੇ ਆਏ ਸੀ ਮੋਟਰਸਾਈਕਲ ਤੇ। ਕਿਸੇ ਨਾਲ ਐਡੀ ਕੋਈ ਗੂੜੀ ਹੈ ਨਹੀਂ ਕਿ ਜਿਹੜੇ ਘਰਾਂ ਨੂੰ ਤੁਰ ਪਣ, ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੀ ਨਹੀਂ ਘਰਾਂ ਨੂੰ ਆਣਾ ਕੋਈ ਦੱਸੋ। ਬਾਕੀ ਜੋ ਮਾਲਕ ਦੇ ਹੱਥ, ਜਿੱਦਾਂ ਚਲੋ ਆਪਣੇ ਆਪਣੇ ਜੂੰਦੇ ਵਸਦੇ ਰਹਿਣ। ਆਪਣੇ ਗੁਰਦੁਆਰਾ ਸਾਹਿਬ ਤੋਂ ਆਏ ਤੇ ਬਾਹਰ ਬੱਚੇ ਨਾਲ ਹਜੇ ਦਿਆ ਸੀ ਰੋਣ ਡਿਆ ਤੇ ਉਹਨੂੰ ਮੈਂ ਇੱਥੇ ਵਿਹੜੇ 'ਚ ਫੜੇ ਦਾ ਸੀ ਤੇ ਹਜੇ ਤਕਰੀਬਨ ਦੋ ਕੁ ਮਿੰਟ ਦਾ ਹੀ ਹੋਇਆ ਵਾ ਕਿ ਮੈਂ ਉਹਨੂੰ ਲੈ ਕੇ ਅੰਦਰ ਹੀ ਗਿਆ ਵਾਂ ਜੇ ਤੋ ਹੋਇਆ ਕੰਮ ਬਾਹਰ ਫਾਇਰ ਕਰਨੇ, ਉਹ ਠਾ ਠਾ ਸਾਰੀ ਆਵਾਜ਼ ਆਉਣ ਲੱਗ ਪਈ। ਹਾਂਜੀ, ਚਾਰ ਤੋਂ ਪੰਜ ਫਾਇਰ ਹੋਇਆ, ਜਿਹਦੇ ਵਿੱਚ ਦੋ ਖੋਲ ਬਰਾਮਦ ਹੋ ਗਏ ਇਹਨਾਂ ਨੂੰ। ਹਾਂਜੀ, ਤੁਹਾਨੂੰ ਕਰਤਾ ਹੀ ਸੋਚੇ ਜੀ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ, ਮੌਕੇ ਤੇ ਪਹੁੰਚੇ ਸੀ ਐਸਐਸਓ ਸਾਹਿਬ ਪਹੁੰਚੇ, ਆਪਣੇ ਡਿਪਟੀ ਸਾਹਿਬ ਪਹੁੰਚੇ ਸੀ। ਹਾਂਜੀ, ਹੋਰ ਵੀ ਟੀਮਾਂ ਆਪਣੇ ਸੀ ਸਟਾਫ ਦੀ ਟੀਮ ਵੀ ਪਹੁੰਚੀ ਜੀ। ਦੇਖੋ ਜੀ, ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ, ਘਰੋਂ ਪਰਿਵਾਰ ਨਾਲ ਜਾਣਾ ਜੀ, ਹਨਾ, ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ। ਕੱਲ ਨੂੰ ਇਹੋ ਜਿਹੇ ਰੋਜ਼ ਹੀ ਮੂੰਹ ਚੁੱਕ ਕੇ ਕਿਤੇ ਕਿਸੇ ਦੇ ਘਰ ਨੂੰ ਤੁਰ ਪੈਣਗੇ ਕਿਸੇ ਨੂੰ ਆ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਆਹ ਕੰਮ ਕਰਨੇ। ਚਲੋ ਜਿਹੜੀ ਕੋਈ ਰੰਜਿਸ਼ ਆ ਬਾਹਰ ਕੱਢ ਲਏ, ਫੋਨ ਕਰ ਲਏ, ਹਨਾ, ਕੋਈ ਇਦਾਂ ਦੀ ਗੱਲ। ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸ਼ ਹੈ ਜੀ? ਇਹ ਤੇ ਪਰਿਵਾਰ ਦੇ ਵਿੱਚ ਗੱਲ ਗੱਲ ਤੇ ਘਰ ਨੂੰ ਆਉਣ ਨੂੰ ਹੋ ਗਈ, ਚਲੋ ਕੋਈ ਨਹੀਂ। ਬਾਕੀ ਮੰਗ ਇਹੀ ਹੈ ਕਿ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ, ਜਿਹੜੇ ਵੀ ਹੈ ਟਰੇਸ ਕਰਕੇ ਫੜੋ, ਲੱਭ ਕੇ ਫੜਨੇ ਚਾਹੀਦੇ ਆ। ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ, ਕਿੰਨੇ ਕਰਾਇਆ, ਕੌਣ ਹੈ ਪਿੱਛੇ ਇਹਦੇ ਹੱਥ, ਕਿਹੜੇ ਮੁੰਡੇ ਆ, ਇਹਦੀ ਇਹ ਚੀਜ਼ ਦੀ ਜ਼ਰੂਰੀ ਹੈ ਪੜਤਾਲ ਜੀ।